ਅ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਅ, ਸਰਦਾਰ ਹਰਮਿੰਦਰ ਸਿੰਘ ਏਸੀਪੀ ਡਿਟੈਕਟਿਵ ਅਤੇ ਸੀਆਈਏ ਦੋ ਦੇ ਇੰਚਾਰਜ ਸਰਮੇਲ ਸਿੰਘ ਦੀ ਪੁਲਿਸ ਪਾਰਟੀ ਨੇ ਇੱਕ ਅ, ਵਿਅਕਤੀ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ, ਦੋ ਜਿੰਦਾ ਰੌਂਦ ਤੇ ਇੱਕ ਰਿਵਾਲਵਰ ਬੱਤੀ ਬੋਰ, ਦੋ ਜਿੰਦਾ ਰੌਂਦ ਤੇ ਇੱਕ ਕਰੇਟਾ ਕਾਰ ਬਰਾਮਦ ਕੀਤੀ। ਅਹ ਪੁਲਿਸ ਕ- ਪਾਰਟੀ ਨੇ ਅਹ, ਫਤਿਹਗੜ੍ਹ ਸ਼ੁਕਰਚੱਕ ਪੁਲ ਦੇ ਅਹ, ਕੋ- ਕੋਲ ਇੱਕ ਅਹ, ਵਹੀਕਲਾਂ ਦੀ ਚੈਕਿੰਗ ਕਰਦੇ ਹੋਏ ਇੱਕ ਅਹ, ਕਰੇਟਾ ਕਾਰ ਬੜੀ ਤੇਜ਼ੀ ਨਾਲ, ਜਿਹੜੀ ਕਿ ਬਟਾਲਾ ਸਾਈਡ ਤੋਂ ਆ ਰਹੀ ਸੀ, ਉਹਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਤੇ ਅਹ, ਕਾਰ ਚਾਲਕ ਨੇ ਅਹ, ਗੱਡੀ ਨੂੰ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੇ ਬੜੀ ਮੁਸਤੈਦੀ ਨਾਲ ਪੁਲਿਸ ਪਾਰਟੀ ਨੇ ਉਹ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਅਹ, ਵਿੱਚੋਂ ਦੋ ਵਿਅਕਤੀ ਜਿਨ੍ਹਾਂ ਦਾ ਨਾਮ ਹੈ ਨ- ਹਰਪ੍ਰੀਤ ਸਿੰਘ ਉਰਫ ਹਰਮਨ ਪੁੱਤਰ ਇਕਬਾਲ ਸਿੰਘ ਵਾਸੀ ਨਾਥਪੁਰ ਕਾਦੀਆਂ, ਇਸਮਾਇਲ ਪੁੱਤਰ ਸ਼ਿੰਦੇ ਵਾਸੀ ਗਲੀ ਨੰਬਰ ਤਿੰਨ, ਗੁਰੂ ਤੇਗ ਬਹਾਦਰ ਕਲੋਨੀ, ਬਟਾਲਾ ਰੋਡ, ਬਟਾ- ਬਟਾਲਾ। ਇਹਨਾਂ ਪਾਸੋਂ ਦੋ ਵੈਪਨ, ਇੱਕ ਬੱਤੀ ਬੋਰ ਪਿਸਟਲ, ਦੋ ਜਿੰਦਾ ਰੌਂਦ, ਇੱਕ ਰਿਵਾਲਵਰ, ਅਹ, ਦੋ ਜਿੰਦਾ ਰੌਂਦ ਤੇ ਇੱਕ ਚਿੱਟੇ ਰੰਗ ਦੀ ਕਰੇਟਾ ਬਿਨਾਂ ਨੰਬਰੀ ਕਾਰ ਬਰਾਮਦ ਕੀਤੀ ਗਈ। ਇਹਦੇ ਵਿੱਚ ਇੱਕ ਦੱਸਣਯੋਗ ਗੱਲ ਇਹ ਹੈ ਕਿ ਗ੍ਰਿਫਤਾਰ ਦੋਸ਼ੀਆਂ ਵੱਲੋਂ ਇਹ ਵੈਪਨ ਜਿਹੜਾ ਸੀਗਾ, ਇਹ ਇੱਕ ਵੈਪਨ ਇਹਨਾਂ ਚੋਂ ਇਹ ਹੁਸ਼ਿਆਰਪੁਰ ਤੋਂ ਚੋਰੀ ਕੀਤਾ ਗਿਆ ਸੀ, ਜਿਸ ਤੇ ਇੱਕ ਮੁਕੱਦਮਾ ਦੋ ਸੌ ਤਰੇਹਠ ਦੋ ਹਜ਼ਾਰ ਬਾਈ ਦਾ, ਚਾਰ ਸੌ ਚੁਰੰਜਾ ਤਿੰਨ ਸੌ ਅੱਸੀ ਦਾ ਉੱਥੇ ਦਰਜ ਹੈ। ਅੱਗੇ ਤਫਤੀਸ਼ ਜਾਰੀ ਹੈ ਅਤੇ ਇਹਨਾਂ ਦਾ ਪੁਲ- ਅਹ ਪੁਲਿਸ ਰਿਮਾਂਡ ਲੈ ਕੇ ਅਗਲੀ ਅਗਲੀ ਜਿਹੜੀ ਹੈ ਪੁੱਛਗਿੱਛ ਅਹ ਬਰੀਕੀ ਨਾਲ ਕੀਤੀ ਜਾਏਗੀ।